ਮੇਰਾ ਨਾਮ ਜੀ ਮਨਦੀਪ ਸਿੰਘ ਹੈ ਤੇ ਮੈਂ ਯੂ ਐਸ اے ਅਮਰੀਕਾ ਤੋਂ ਆਇਆ ਹਾਂ ਕੈਲੀਫੋਰਨੀਆ ਤੋਂ ਤੇ ਮੇਰੀ ਜਿਹੜੀ ਜ਼ਮੀਨ ਆ ਉਹ ਚਾਲੀ ਮਖਤੀਆਨਾਮਾ ਬਣਾ ਕੇ ਵੇਚਤੀ ਸੀ ਅੱਗੇ ਮੈਂ ਤੁਹਾਨੂੰ ਦੱਸਿਆ ਸੀ ਵੀ ਹੁਣ ਇੱਥੇ ਕਣਕ ਵੀਜੀ ਹੋਈ ਆ ਸਾਡੀ ਤੇ ਉਹਨੂੰ ਅੱਜ ਇਹ ਵੱਢਣ ਆ ਗਏ ਨੇ ਬਸ ਅਸੀਂ ਪ੍ਰਸ਼ਾਸਨ ਨੂੰ ਮੈਨੂੰ ਜਦੋਂ ਪਤਾ ਲੱਗਿਆ ਮੈਂ ਆਪਦੇ ਪਿੰਡ ਮੁਹੀ ਸੀਗਾ ਕਿ ਮੈਂ ਫੋਨ ਵਗੈਰਾ ਕੀਤੇ 112 ਤੇ ਵੀ ਕੀਤਾ ਤੇ ਚਲੋ ਫੋਰਸ ਪਾਰਟੀ ਆ ਗਈ ਉਹਨਾਂ ਨੇ ਰੋਕਿਆ ਇਹਨਾਂ ਨੂੰ ਤੇ ਬਾਕੀ ਹੁਣ ਤੁਹਾਡੇ ਸਾਹਮਣੇ ਆਈ ਸਾਰਾ ਕੁਝ ਕੁਝ ਪਤਾ ਲੱਗਈਏ ਕਿ ਕਿੰਨੇ ਕੁ ਬੰਦੇ ਸੀਗੇ ਤੇ ਪੁਲਿਸ ਨੇ ਕਿੰਨੀ ਕਿਵੇਂ ਮਦਦ ਕੀਤੀ ਤੁਹਾਡੀ ਇਹ ਮੇਰੇ ਦੱਸਣ ਮੁਤਾਬਕ 2 ਕਮ ਇਨਾ ਸੀਗੀਆਂ ਕਿ ਹੁਣ 40-45 ਬੰਦੇ ਸੀ ਜੀ ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਇੰਨੇ ਕੁ ਬੰਦੇ ਆ ਪੁਲਿਸ ਪਾਰਟੀ ਨੇ ਸਾਡੀ ਬਹੁਤ ਵਧੀਆ ਮਦਦ ਕੀਤੀ ਬਹੁਤ ਸਾਡੀ ਸੋਣੀ ਜਦੋਂ ਅਸੀਂ ਫੋਨ ਵਗੈਰਾ ਕੀਤੇ ਤੇ ਮੌਕੇ ਤੇ ਪਹੁੰਚੇ ਚੌਕੀ ਇੰਚਾਰਜ ਪਹੁੰਚੇ ਸਦਮਾ ਵੀ ਥਾਣੇ ਤੋਂ ਵੀ ਆ ਗਏ ਨੇ ਬੰਦੇ ਸਾਰੇ ਤੇ ਮੌਕੇ ਤੇ ਖੜੇ ਨੇ ਬਹੁਤ ਮਦਦ ਕੀਤੀ ਇਹਨਾਂ ਨੇ ਸਾਡੀ ਧੰਨਵਾਦ ਕਰਦੇ ਹਾਂ ਪੁਲਿਸ ਦਾ ਜੀ ਹਾਂਜੀ ਪੂਰਾ ਧੰਨਵਾਦ ਕਰਦੇ ਧੰਨਵਾਦ ਕਰਦੇ ਆ ਜਿਹੜੀ ਸਾਨੂੰ ਇਨਸਾਫ ਦੇ ਰਹੀ ਆ ਹੋਰ ਕੀ ਮੰਗ ਕਰਦੇ ਹੋ ਜੀ ਅਸੀਂ ਤਾਂ ਇਹੀ ਮੰਗ ਕਰਦੇ ਆ ਜੀ ਵੀ ਜਿਹੜੇ ਗੁੰਡੇ ਅੰਸਰ ਆ ਇਹਨਾਂ ਨੂੰ ਫੜ ਕੇ ਜੇਲ੍ਹ ਛੱਡਿਆ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ ਅਸੀਂ ਆਪਦੀ ਕਨਕ ਵਢੀਏ ਠੀਕ ਇਸ ਮਸਲੇ ਹੋਈ ਆ ਪਿੰਡ ਦੇ ਵਿੱਚ ਐਨ ਆਰ ਆਈ ਦੀ ਜ਼ਮੀਨ ਨਾਲ ਕੀ ਧੱਕਾ ਹੋਣ ਲੱਗਾ ਜਿੱਥੇ ਫੂਸ ਨੇ ਮਦਦ ਕੀਤੀ ਉਹਨਾਂ ਦੀ 31 ਕਿੱਲਾਂ ਦੀ ਜ਼ਮੀਨ ਦਾ ਰੌਲਾ ਜੀ ਤੇ 112 ਤੇ ਫੂ ਕਾਲ ਆਈ ਸੀ ਵੀ ਸਾਡੀ ਜਿਹੜੀ ਕਨਕ ਪਾਰਟੀ ਵਾਡ ਰਹੀ ਆ ਧੱਕੇ ਨਾਲ ਤੇ ਜਿਹੜਾ ਅਸੀਂ ਮੌਕੇ ਤੇ ਆਏ ਸੀਗੇ ਜੀ ਉਹਨਾਂ ਨੂੰ ਰੋਕ ਦਿੱਤਾ ਗਿਆ ਜੀ ਜੋ ਅੱਗੇ ਕਾਰਵਾਈ ਹੋ ਗਈ ਉਹ ਜੀ ਕੀਤੀ ਜਾਵੇ। ਕੁਝ ਪਤਾ ਲੱਗਾ ਜੀ ਇਹ ਕੋਣ ਬੰਦੇ ਸੀ ਇਹ ਤੇ ਇੱਕ ਐਨਆਰਆਈ ਨਾਲ ਕੀ ਰੌਲਾ ਜਾਂ ਉਹਨਾਂ ਦਾ ਹੁਣ ਤੁਸੀਂ ਕਿਸ ਤਰ੍ਹਾਂ ਅੱਗੇ ਮਦਦ ਕੀਤੀ ਹੈ ਜਿਸ ਕਰਕੇ ਐਨਆਰਆਈ ਤੁਹਾਡਾ ਧੰਨਵਾਦ ਕਰ ਰਿਹਾ ਹੈ। ਐਨਆਰਆਈ ਦੀ ਜ਼ਮੀਨ ਹੈ ਜਿਹੜੀ ਜੀ ਚਾਲੀ ਦਾ ਪਾਵਰ ਆਫਟਰ ਨਹੀਂ ਬਣਾ ਕੇ ਤੇ ਗਗਨਜੀਤ ਬਰਾੜ ਜਿਹੜਾ ਉਹਨਾਂ ਨੇ ਨਾਮ ਤੇ ਕਰਵਾਈ ਆਉਦੇ ਜੀ ਤੇ ਜਿਹੜੀ ਉਹਦੀ ਪਰਚਾ ਦਰਜ ਹੋਇਆ ਸੀਗਾ ਜੀ 23/24 ਤੇ ਉਹਦੀ ਕਾਰਵਾਈ ਪਹਿਲਾਂ ਅਮਲ ਚੱਲਿਆਂ ਦੀ ਜਾ ਚੁੱਕੀ ਹੈ ਜੰਦੀ ਜਾ ਰਹੀ ਹੈ। ਜਿਹੜੀ ਹੁਣ ਵੀ ਹੈ ਇਹਨਾਂ ਨੇ 112 ਤੇ ਕਾਲ ਕੀਤੀ ਸੀ ਜਿਹੜੀ ਮੇਰੀ ਜ਼ਮੀਨ ਹੈ ਤੇ ਉਹਦਾ ਝਗੜਾ ਚੱਲਦਾ ਉਸੇ ਵੱਢਣ ਲੱਗੇ ਨੇ ਕਿ ਗੰਜੀਤ ਬਰਾੜ ਵਗੈਰਾ ਤੇ ਅਸੀਂ ਮੌਕੇ ਤੇ ਆ ਕੇ ਉਹਨਾਂ ਨੂੰ ਹਟਾਤਾ ਜੀ ਜੋ ਅੱਗੇ ਹੁਕਮ ਹੋਊਗਾ ਕਿਸੇ ਤਰੀਕੇ ਦੀ ਕਾਰਵਾਈ ਜਿਹੜੀ ਹੋ ਰਹੀ ਉਹ ਬੰਦੇ ਭੱਜ ਕੇ ਸੀਗੇ ਜੀ ਜਲਦੀ ਫੜਿਆ ਜਾਵਾਂਗੇ ਜਲਦੀ